ਸਤਨਾਕ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹਰਲਾਤ ਜਾ ਕਰ ਦੂਜਾ ਚੌਪਦੇ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਇਹੋ ਧੰਨ ਅਖੋਟ ਨਾਨ ਖੁੱਟੈ ਨਾ ਜਾਏ ਪੂਰੇ ਸਤਗੁਰ ਦੀਆ ਦਿਖਾਈ ਇਹੋ ਧੰਨ ਅਖੋਟ ਨਾਨ ਖੁੱਟੈ ਨਾ ਜਾਏ ਪੂਰਾ ਸਤ ਗੁਰ ਦਿਆ ਦਿਖਾਈ ਆਪਣੇ ਸਤ ਗੁਰ ਕਉ ਸਦ ਬਲ ਜਾਈ ਗੁਰ ਕਿਰਪਾ ਤੇ ਹਰ ਮਨ ਵਸਾਈ ਸੇ ਧਨਵੰਤ ਹਰ ਨਾਮ ਲਿਵਲਾਈ ਗੋਰਾ ਪੂਰਾ ਹਰ ਨਾ ਧੰਨ ਪਰਗਾਸਿਆ ਹਰ ਕਿਰਪਾ ਤੇ ਵਸੈ ਮਨ ਆਈ ਰਹਾਉ ਅਵਕੁਣ ਕਾਟ ਗੁਣ ਹਿਰਦੈ ਸਮਾਈ ਪੂਰੇ ਗੁਰ ਕੈ ਸਹਿਜ ਸੁਭਾਈ ਪੂਰੇ ਗੁਰ ਕੀ ਸਾਜੀ ਬਾਣੀ ਸੁਖ ਮਨ ਅੰਤਰ ਸਹਿਜ ਸਮਾਣੀ ਏਕ ਅਚਰਜ ਜਨ ਦੇਖੋ ਭਾਈ ਦੁਬਦਾ ਮਾਰ ਹਰ ਮਨ ਵਿਸਾਈ ਨਾਮ ਅਮੋਲਕ ਨਾ ਪਾਇਆ ਜਾਏ ਗੁਰ ਪ੍ਰਸਾਦ ਵਸੈ ਮਨ ਆਈ ਸਭ ਮਹਿ ਵਸੈ ਪ੍ਰਭ ਏਕੋ ਸੋਈ ਗੁਰਮਤੀ ਘਟ ਪ੍ਰਗਟ ਹੋਈ ਸਹਜੇ ਜਿਨ ਪ੍ਰਭ ਜਾਣ ਪਛਾਨਿਆ ਨਾਨਕ ਨਾਮ ਮਿਲੇ ਮਨ ਮਾਨਿਆ ਸਹਿਜ ਜਿਦ ਪ੍ਰਭ ਜਾਣ ਪਛਾਨਿਆ ਨਾਨਕ ਨਾਮ ਮਿਲੈ ਮਨ ਮਾਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧਨਾਸ੍ਰੀ ਮਹਲਾ 3 ਘਰ ਦੂਜਾ ਚਉਪਦੇ ਇੱਕ ਓੰਕਾਰ